ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਕਰਮਾਂ ਵਾਲੇ ਹੋ, ਭਾਗਾਂ ਵਾਲੇ ਹੋ, ਜੋ ਅੰਮ੍ਰਿਤ ਵੇਲੇ ਗੁਰੂ ਦੇ ਚਰਨਾਂ ਦਾ ਆਨੰਦ ਲੈ ਰਹੇ ਹੋ। ਆਓ ਸੰਗਤ ਨੂੰ ਬੇਨਤੀ ਹੈ, ਜਿਹੜੀ ਸੰਗਤ ਅਜੇ ਤੱਕ ਗੁਰੂ ਦੇ ਦਰਬਾਰ ਦੇ ਵਿੱਚ ਨਹੀਂ ਪਹੁੰਚੀ, ਬੇਨਤੀ ਹੈ ਭਾਈ ਅੰਮ੍ਰਿਤ ਵੇਲੇ ਤੋਂ ਲੈ ਕੇ ਗੁਰਬਾਣੀ ਦੀ ਵਰਖਾ ਹੋ ਰਹੀ ਹੈ। ਪੰਜ ਬਾਣੀਆਂ ਦਾ ਨਿਤਨੇਮ ਸੰਪੂਰਨ ਹੋਇਆ। ਆਓ ਕੁਝ ਸਮਾਂ ਗੁਰਬਾਣੀ ਦੀ ਵਿਚਾਰ ਦੇ ਨਾਲ ਜੁੜਨਾ ਕਰੀਏ, ਜੋ ਅੱਜ ਦਾ ਮੁੱਖ ਵਾਕ ਹੈ, ਫਰਮਾਨ ਹੈ। ਸਾਨੂੰ ਕੀ ਸਮਝਾਉਣਾ ਕਰਦੇ ਹਨ ਬਿਲਾਵਲ ਰਾਗ ਦੇ ਵਿੱਚ ਪੰਜਵੇਂ ਪਾਤਸ਼ਾਹ ਧੰਨ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਉਚਾਰਨ ਕੀਤੇ ਹੋਏ ਮੁੱਖ ਵਾਕ ਸਾਨੂੰ ਕੀ ਸਮਝਾਉਣਾ ਕਰਦੇ ਹਨ। ਆਓ ਜਿੰਨੇ ਵੀ ਬੈਠੇ ਹੋ, ਸਭ ਤੋਂ ਪਹਿਲਾਂ ਰਸਨਾ ਨੂੰ ਪਵਿੱਤਰ ਕਰੋ, ਗੁਰ ਫਤਿਹ ਵਿੱਚ ਸਾਂਝ ਪਾਵੋ, ਗੱਜ ਵੱਜ ਕੇ ਫਤਿਹ ਬੁਲਾਵੋ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਫਤਿਹ।
ਅੰਮ੍ਰਿਤ ਵੇਲੇ ਦੀਆਂ ਅਰਦਾਸਾਂ ਦੇ ਵਿੱਚ ਸ਼ਾਮਲ ਹੋ ਰਹੇ ਹੋ, ਆਪਣੇ ਆਪਣੇ ਮਨ ਦੀਆਂ ਭਾਵਨਾਵਾਂ ਲੈ ਕੇ ਆ ਰਹੇ ਹੋ। ਆਓ ਸਾਡੀ ਝੋਲੀ ਦੇ ਵਿੱਚ ਅੱਜ ਕੀ ਬਚਨ ਪਾਉਂਦੇ ਹਨ ਗੁਰੂ ਅਰਜਨ ਦੇਵ ਮਹਾਰਾਜ ਜੀ, ਪਿਆਰ ਦੇ ਨਾਲ ਸਰਵਣ ਕਰੋ।
ਬਿਲਾਵਲ ਮਹੱਲਾ ਪੰਜਵਾਂ। ਇਹ ਸਾਗਰ ਸੋਈ ਤਰੈ ਜੋ ਹਰ ਗੁਣ ਗਾਏ।
ਮਹਾਰਾਜ ਕਹਿੰਦੇ ਇਹ ਭਵਜਲ ਸੰਸਾਰ ਇੱਕ ਭਵ ਸਾਗਰ ਹੈ, ਜੋ ਇਹਦੇ ਵਿੱਚ ਬੜਾ ਕੁਝ ਹੋ ਰਿਹਾ ਹੈ। ਕੋਈ ਜੰਮਦਾ, ਕੋਈ ਮਰਦਾ, ਕੋਈ ਹੱਸਦਾ, ਕੋਈ ਰੋਂਦਾ। ਇਹ ਸੰਸਾਰ ਸਮੁੰਦਰ ਦੇ ਵਿੱਚੋਂ ਉਹੀ ਤਰ ਸਕਦਾ। ਇਹੋ ਸਾਗਰ ਸੋਈ ਤਰੈ ਜੋ ਹਰ ਗੁਣ ਗਾਏ। ਮਹਾਰਾਜ ਕਹਿੰਦੇ ਇਹ ਜਗਤ ਮਾਨੋ ਇੱਕ ਸਮੁੰਦਰ ਹੈ, ਜਿਸ ਵਿੱਚ ਵਿਕਾਰਾਂ ਦਾ ਪਾਣੀ ਠਾਠਾਂ ਮਾਰ ਰਿਹਾ ਹੈ। ਹੰਕਾਰੀ ਲੋਕ ਵੀ ਨੇ, ਪਾਪੀ ਲੋਕ ਵੀ ਨੇ। ਇਹ ਸਮੁੰਦਰ ਤੋਂ, ਇਹ ਭਵ ਸਾਗਰ ਤੋਂ ਉਹੀ ਪਾਰ ਲੰਘ ਸਕਦਾ ਹੈ ਜੋ ਪਰਮਾਤਮਾ ਦੇ ਗੁਣ ਗਾਉਂਦਾ, ਜੋ ਹਰੀ ਦੇ ਗੁਣ ਗਾਉਂਦਾ ਹੈ।
ਸਾਧ ਸਾਧ ਸੰਗਤ ਕੈ ਸੰਗ ਬਸੈ ਬੜ ਭਾਗੀ ਪਾਏ।
ਸਾਧ ਸੰਗਤ ਕੈ ਸੰਗ ਵਸੈ ਵਡਭਾਗੀ ਪਾਏ।
ਸਾਧ ਸੰਗਤ ਕੈ ਸੰਗ ਵਸੈ ਵਡਭਾਗੀ ਪਾਈ।
ਮਹਾਰਾਜ ਕਹਿੰਦੇ ਜਿਹੜਾ ਸਾਧ ਸੰਗਤ ਦੇ ਨਾਲ ਮੇਲ ਜੋਲ ਰੱਖਦਾ ਹੈ,
ਮਹਾਰਾਜ ਕਹਿੰਦੇ ਜਿਹੜਾ ਸਾਧ ਸੰਗਤ ਦੇ ਨਾਲ ਮੇਲ ਜੋਲ ਰੱਖਦਾ ਹੈ,
ਪਰ ਇਹ ਜਿਹੜੀ ਦਾਤ ਹੈ ਕੋਈ ਭਾਗਾਂ ਵਾਲਾ ਮਨੁੱਖ ਪ੍ਰਾਪਤ ਕਰਦਾ ਹੈ।
ਪਰ ਇਹ ਜਿਹੜੀ ਦਾਤ ਹੈ ਕੋਈ ਭਾਗਾਂ ਵਾਲਾ ਮਨੁੱਖ ਪ੍ਰਾਪਤ ਕਰਦਾ ਹੈ।
ਜੋ ਸਾਧ ਸੰਗਤ ਕੈ ਸੰਗ ਵਸੈ, ਸਾਧ ਸੰਗਤ ਦੇ ਵਿੱਚ ਬੈਠਦਾ, ਜਿਹਨੂੰ ਸੰਗਤ ਦਾ ਸੰਗ ਹੁੰਦਾ, ਉਹਦੇ ਪੂਰਬਲੇ ਕਰਮ ਨੇ ਇਹ ਦਾਤ ਕੋਈ ਭਾਗਾਂ ਵਾਲਾ ਮਨੁੱਖ ਪ੍ਰਾਪਤ ਕਰਦਾ ਹੈ।
ਜੋ ਸਾਧ ਸੰਗਤ ਕੈ ਸੰਗ ਵਸੈ, ਸਾਧ ਸੰਗਤ ਦੇ ਵਿੱਚ ਬੈਠਦਾ, ਜਿਹਨੂੰ ਸੰਗਤ ਦਾ ਸੰਗ ਹੁੰਦਾ, ਪੂਰਬਲੇ ਕਰਮ ਨੇ ਇਹ ਦਾਤ ਕੋਈ ਭਾਗਾਂ ਵਾਲਾ ਮਨੁੱਖ ਪ੍ਰਾਪਤ ਕਰਦਾ ਹੈ।
ਸੁਣ ਸੁਣ ਜੀਵੈ ਦਾਸ ਤੁਮ ਬਾਣੀ ਜਨ ਆਖੀ।
ਮਹਾਰਾਜ ਕਹਿੰਦੇ ਸੁਣ ਸੁਣ ਜੀਵੈ ਦਾਸ ਤੁਮ ਬਾਣੀ ਜਨ ਆਕੀ।
ਮਹਾਰਾਜ ਕਹਿੰਦੇ ਸੁਣ ਸੁਣ ਜੀਵੈ ਦਾਸ ਤੁਮ ਬਾਣੀ ਜਨ ਆਕੀ।
ਹੇ ਪ੍ਰਭੂ, ਤੇਰੇ ਸੇਵਕ ਤੇਰੀ ਸਿਫਤ ਸਲਾਹ ਦੀ ਜਿਹੜੀ ਬਾਣੀ ਉਚਾਰਦੇ ਹਨ,
ਹੇ ਪ੍ਰਭੂ, ਤੇਰੇ ਸੇਵਕ ਤੇਰੀ ਸਿਫਤ ਸਲਾਹ ਦੀ ਜਿਹੜੀ ਬਾਣੀ ਉਚਾਰਦੇ ਹਨ,
ਤੇਰਾ ਦਾਸ ਉਸ ਬਾਣੀ ਨੂੰ ਹਰ ਵੇਲੇ ਸੁਣ ਸੁਣ ਕੇ ਆਤਮਿਕ ਜੀਵਨ ਪ੍ਰਾਪਤ ਕਰਦਾ ਹੈ।
ਤੇਰਾ ਦਾਸ ਉਸ ਬਾਣੀ ਨੂੰ ਹਰ ਵੇਲੇ ਸੁਣ ਸੁਣ ਕੇ ਆਤਮਿਕ ਜੀਵਨ ਪ੍ਰਾਪਤ ਕਰਦਾ ਹੈ।
15 ਭਗਤਾਂ ਦੀ ਬਾਣੀ,
15 ਭਗਤਾਂ ਦੀ ਬਾਣੀ,
ਗੁਰੂਆਂ ਦੀ ਬਾਣੀ, ਉਹ ਧੁਰ ਦਰਗਾਹੋ ਬਾਣੀ ਹੈ, ਉਹ ਰੱਬੀ ਬਾਣੀ ਹੈ, ਭੱਟਾਂ ਦੀ ਬਾਣੀ ਹੈ।
ਗੁਰੂਆਂ ਦੀ ਬਾਣੀ, ਉਹ ਧੁਰ ਦਰਗਾਹੋਂ ਬਾਣੀ ਹੈ, ਉਹ ਰੱਬੀ ਬਾਣੀ ਹੈ, ਭੱਟਾਂ ਦੀ ਬਾਣੀ ਹੈ।
ਜਿਹੜਾ ਵੀ ਸੁਣਦਾ ਉਹ ਆਤਮਿਕ ਜੀਵਨ ਆਨੰਦ ਪ੍ਰਾਪਤ ਕਰਦਾ ਹੈ।
ਜਿਹੜਾ ਵੀ ਸੁਣਦਾ ਉਹ ਆਤਮਿਕ ਜੀਵਨ ਆਨੰਦ ਪ੍ਰਾਪਤ ਕਰਦਾ ਹੈ।
ਵਿੱਚ ਬੜੇ ਆਏ ਜਿਨ੍ਹਾਂ ਨੇ ਕਿਹਾ ਭਗਤਾਂ ਦੀ ਬਾਣੀ ਕੱਢੀ ਜਾਵੇ, ਅੱਡ ਕੱਢੀ ਜਾਵੇ, ਭੱਟਾਂ ਦੀ ਬਾਣੀ ਅੱਡ ਕੱਢੀ ਜਾਵੇ, ਉਹਨੂੰ ਪੰਥ ਤੋਂ ਛੇਕਿਆ ਗਿਆ।
ਵਿੱਚ ਬੜੇ ਆਏ ਜਿਨ੍ਹਾਂ ਨੇ ਕਿਹਾ ਭਗਤਾਂ ਦੀ ਬਾਣੀ ਕੱਢੀ ਜਾਵੇ, ਅੱਡ ਕੱਢੀ ਜਾਵੇ, ਭੱਟਾਂ ਦੀ ਬਾਣੀ ਅੱਡ ਕੱਢੀ ਜਾਵੇ, ਉਹਨੂੰ ਪੰਥ ਤੋਂ ਛੇਕਿਆ ਗਿਆ।
ਇਹ ਧੁਰ ਦਰਗਾਹੋ ਬਾਣੀ ਹੈ।
ਇਹ ਧੁਰ ਦਰਗਾਹੋਂ ਬਾਣੀ ਹੈ।
ਗੁਰੂ ਅਰਜਨ ਦੇਵ ਮਹਾਰਾਜ ਨੇ
ਗੁਰੂ ਅਰਜਨ ਦੇਵ ਮਹਾਰਾਜ ਨੇ
ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਦਰਜ ਕਰ ਦਿੱਤੀ, ਆਪਣੀ ਗੋਦ 'ਚ ਬਿਠਾ ਲਿਆ ਉਹ ਭਗਤਾਂ ਨੂੰ, ਉਹ ਪਿਆਰਿਆਂ ਨੂੰ ਜਿਨ੍ਹਾਂ ਨੇ ਰੱਬੀ ਬਾਣੀ ਲਿਖੀ ਹੈ।
ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਦਰਜ ਕਰ ਦਿੱਤੀ, ਆਪਣੀ ਗੋਦ 'ਤੇ ਬਿਠਾ ਲਿਆ ਉਹ ਭਗਤਾਂ ਨੂੰ, ਉਹ ਪਿਆਰਿਆਂ ਨੂੰ, ਜਿਨ੍ਹਾਂ ਨੇ ਰੱਬੀ ਬਾਣੀ ਲਿਖੀ ਹੈ।
ਇਸੇ ਕਰਕੇ ਜਿਹੜੇ ਉਹ ਰੱਬੀ ਬਾਣੀ ਇੱਕ ਓੰਕਾਰ ਤੋਂ ਲੈ ਕੇ 18, 10, 20 ਤੱਕ ਬਾਣੀ ਗਾਉਂਦੇ ਨੇ, ਮਹਾਰਾਜ ਕਹਿੰਦੇ ਜਿਹੜੇ ਸੁਣਦੇ ਨੇ ਉਹ ਆਤਮਿਕ ਜੀਵਨ ਪ੍ਰਾਪਤ ਕਰਦੇ ਹਨ।
ਇਸੇ ਕਰਕੇ ਜਿਹੜੇ ਉਹ ਰੱਬੀ ਬਾਣੀ ਇੱਕ ਓੰਕਾਰ ਤੋਂ ਲੈ ਕੇ 18, 10, 20 ਤੱਕ ਬਾਣੀ ਗਾਉਂਦੇ ਨੇ, ਮਹਾਰਾਜ ਕਹਿੰਦੇ ਜਿਹੜੇ ਸੁਣਦੇ ਨੇ ਉਹ ਆਤਮਿਕ ਜੀਵਨ ਪ੍ਰਾਪਤ ਕਰਦੇ ਹਨ।
ਪ੍ਰਗਟ ਭਈ ਸਭ ਲੋ ਮੈਂ ਸੇਵਕ ਕੀ ਰਾਖੀ।
ਮਹਾਰਾਜ ਕਹਿੰਦੇ ਪ੍ਰਗਟ ਭਈ ਸਭ ਲੋਹ ਮੈਂ
ਮਹਾਰਾਜ ਕਹਿੰਦੇ ਪ੍ਰਗਟ ਭਈ ਸਭ ਲੋਹ ਮੈਂ
ਸੇਵਕ ਕੀ ਰਾਖੀ।
ਸੇਵਕ ਕੀ ਰਾਖੀ।
ਇਸ ਤਰ੍ਹਾਂ ਵਿਕਾਰਾਂ ਤੋਂ ਬਚਾ ਕੇ ਤੂੰ ਆਪਣੇ ਸੇਵਕ ਦੀ ਇੱਜ਼ਤ ਰੱਖਦਾ ਹੈ।
ਇਸ ਤਰ੍ਹਾਂ ਵਿਕਾਰਾਂ ਤੋਂ ਬਚਾ ਕੇ ਤੂੰ ਆਪਣੇ ਸੇਵਕ ਦੀ ਇੱਜ਼ਤ ਰੱਖਦਾ ਹੈ।
ਉਹ ਦਾਤਾ ਤੂੰ ਬੜਾ ਸਮਰੱਥ ਹੈ, ਦਿਆਲੂ ਕਿਰਪਾਲੂ ਹੈ,
ਉਹ ਦਾਤਾ ਤੂੰ ਬੜਾ ਸਮਰੱਥ ਹੈ, ਦਿਆਲੂ ਕਿਰਪਾਲੂ ਹੈ,
ਵਿਕਾਰਾਂ ਤੋਂ ਬਚਾ ਕੇ ਆਪਣੇ ਸੇਵਕ ਦੀ ਇੱਜ਼ਤ ਰੱਖਦਾ ਹੈ ਤੇ ਉਹ ਸਾਰੇ ਸੰਸਾਰ ਵਿੱਚ ਉੱਘੜ ਪੈਂਦੀ ਹੈ।
ਵਿਕਾਰਾਂ ਤੋਂ ਬਚਾ ਕੇ ਆਪਣੇ ਸੇਵਕ ਦੀ ਇੱਜ਼ਤ ਰੱਖਦਾ ਹੈ ਤੇ ਉਹ ਸਾਰੇ ਸੰਸਾਰ ਵਿੱਚ ਉੱਘੜ ਪੈਂਦੀ ਹੈ।
ਰਹਾਉ ਅਗਨ ਸਾਗਰ ਤੇ ਕਾਢਿਆ ਪ੍ਰਭ ਜਲਨ ਬੁਝਾਈ।
ਗੁਰੂ ਅਰਜਨ ਦੇਵ ਮਹਾਰਾਜ ਦਾ ਫਰਮਾਨ ਹੈ, ਕਹਿੰਦੇ ਹੇ ਭਾਈ, ਜਿਸ ਸੇਵਕ ਨੇ ਸਿਫਤ ਸਲਾਹ ਦੀ ਬਾਣੀ ਸੁਣ ਕੇ
ਗੁਰੂ ਅਰਜਨ ਦੇਵ ਮਹਾਰਾਜ ਦਾ ਫਰਮਾਨ ਹੈ, ਕਹਿੰਦੇ ਹੇ ਭਾਈ, ਜਿਸ ਸੇਵਕ ਨੇ ਸਿਫਤ ਸਲਾਹ ਦੀ ਬਾਣੀ ਸੁਣ ਕੇ
ਆਤਮਿਕ ਜੀਵਨ ਪ੍ਰਾਪਤ ਕਰ ਲਿਆ।
ਆਤਮਿਕ ਜੀਵਨ ਪ੍ਰਾਪਤ ਕਰ ਲਿਆ।
ਪਰਮਾਤਮਾ ਨੇ ਆਪ ਉਸ ਨੂੰ ਵਿਕਾਰਾਂ ਦੇ ਅੱਗ ਦੇ ਸਮੁੰਦਰ ਵਿੱਚੋਂ ਕੱਢ ਲਿਆ।
ਪਰਮਾਤਮਾ ਨੇ ਆਪ ਉਸ ਨੂੰ ਵਿਕਾਰਾਂ ਦੇ ਅੱਗ ਦੇ ਸਮੁੰਦਰ ਵਿੱਚੋਂ ਕੱਢ ਲਿਆ।
ਜਿਨੇ ਉਹ ਪਰਮਾਤਮਾ ਦੀ ਬਾਣੀ ਨੂੰ ਸੁਣ ਲਿਆ, ਜਿਨ੍ਹਾਂ ਨੇ ਉਹ ਪਰਮਾਤਮਾ ਦੀ ਬਾਣੀ ਨੂੰ ਸੁਣਿਆ, ਗਾਇਆ, ਕਹਿੰਦੇ ਪਰਮਾਤਮਾ ਨੇ ਆਪ ਉਸ ਨੂੰ ਵਿਕਾਰਾਂ ਦੀ ਅੱਗ ਦੇ ਸਮੁੰਦਰ ਵਿੱਚੋਂ ਕੱਢ ਲਿਆ।
ਜਿਨੇ ਉਹ ਪਰਮਾਤਮਾ ਦੀ ਬਾਣੀ ਨੂੰ ਸੁਣ ਲਿਆ, ਜਿਨ੍ਹਾਂ ਨੇ ਉਹ ਪਰਮਾਤਮਾ ਦੀ ਬਾਣੀ ਨੂੰ ਸੁਣਿਆ, ਗਾਇਆ, ਕਹਿੰਦੇ ਪਰਮਾਤਮਾ ਨੇ ਆਪ ਉਸ ਨੂੰ ਵਿਕਾਰਾਂ ਦੀ ਅੱਗ ਦੇ ਸਮੁੰਦਰ ਵਿੱਚੋਂ ਕੱਢ ਲਿਆ।
ਸਮੁੰਦਰ ਪਰਮਾਤਮਾ ਨੇ ਆਪ ਉਸ ਦੇ ਅੰਦਰੋਂ ਵਿਕਾਰਾਂ ਦੀ ਸੜਨ ਸ਼ਾਂਤ ਕਰ ਦਿੱਤੀ।
ਸਮੁੰਦਰ ਪਰਮਾਤਮਾ ਨੇ ਆਪ ਉਸ ਦੇ ਅੰਦਰੋਂ ਵਿਕਾਰਾਂ ਦੀ ਸੜਨ ਸ਼ਾਂਤ ਕਰ ਦਿੱਤੀ।
ਅੰਮ੍ਰਿਤ ਨਾਮ ਜਲ ਸੰਚਿਆ, ਗੁਰ ਪਏ ਸਹਾਈ।
ਮਹਾਰਾਜ ਕਹਿੰਦੇ ਸਤਿਗੁਰ ਜੀ ਨੇ ਉਸ ਸੇਵਕ ਦੀ ਸਹਾਇਤਾ ਕੀਤੀ, ਉਸ ਦੇ ਹਿਰਦੇ ਵਿੱਚ ਆਤਮਿਕ ਜੀਵਨ ਦੇਣ ਵਾਲਾ ਨਾਮ ਜਲ ਛਿੜਕਿਆ।
ਮਹਾਰਾਜ ਕਹਿੰਦੇ ਸਤਿਗੁਰ ਜੀ ਨੇ ਉਸ ਸੇਵਕ ਦੀ ਸਹਾਇਤਾ ਕੀਤੀ, ਉਸ ਦੇ ਹਿਰਦੇ ਵਿੱਚ ਆਤਮਿਕ ਜੀਵਨ ਦੇਣ ਵਾਲਾ ਨਾਮ ਜਲ ਛਿੜਕਿਆ।
ਜਨਮ ਮਰਨ ਦੁਖ ਕਾਟਿਆ, ਸੁਖ ਕਾ ਥਾਨ ਪਾਇਆ।
ਗੁਰੂ ਅਰਜਨ ਦੇਵ ਮਹਾਰਾਜ ਸਮਝਾਉਂਦੇ ਨੇ, ਹੇ ਭਾਈ, ਜਿਸ ਸੇਵਕ ਨੇ ਸਿਫਤ ਸਲਾਹ ਦੀ ਬਾਣੀ ਸੁਣ ਸੁਣ ਕੇ ਆਤਮਿਕ ਜੀਵਨ ਲੱਭ ਲਿਆ ਨਾ, ਉਸਨੇ ਜਨਮ ਮਰਨ ਦੇ ਗੇੜ ਦਾ ਦੁੱਖ ਕੱਟ ਲਿਆ, ਉਸਨੇ ਉਹ ਆਤਮਿਕ ਟਿਕਾਣਾ ਲੱਭ ਲਿਆ ਜਿੱਥੇ ਸੁੱਖ ਹੀ ਸੁੱਖ ਪ੍ਰਾਪਤ ਹੁੰਦਾ ਹੈ।
ਗੁਰੂ ਅਰਜਨ ਦੇਵ ਮਹਾਰਾਜ ਸਮਝਾਉਂਦੇ ਨੇ, ਭਾਈ ਜਿਸ ਸੇਵਕ ਨੇ ਸਿਫਤ ਸਲਾਹ ਦੀ ਬਾਣੀ ਸੁਣ ਸੁਣ ਕੇ ਆਤਮਿਕ ਜੀਵਨ ਲੱਭ ਲਿਆ ਨਾ, ਉਸਨੇ ਜਨਮ ਮਰਨ ਦੇ ਗੇੜ ਦਾ ਦੁੱਖ ਕੱਟ ਲਿਆ, ਉਸਨੇ ਉਹ ਆਤਮਿਕ ਟਿਕਾਣਾ ਲੱਭ ਲਿਆ ਜਿੱਥੇ ਸੁੱਖ ਹੀ ਸੁੱਖ ਪ੍ਰਾਪਤ ਹੁੰਦਾ ਹੈ।
ਕਾਟੀ ਸਿਲਕ ਬਰਮ ਮੋਹ ਕੀ, ਆਪਣੇ ਪ੍ਰਭ ਭਾਇਆ।
ਉਸਨੇ ਆਪਣੇ ਅੰਦਰੋਂ ਭਟਕਣਾ ਤੇ ਮੋਹ ਦੀ ਫਾਹੀ ਕੱਟ ਲਈ।
ਉਸਨੇ ਆਪਣੇ ਅੰਦਰੋਂ ਭਟਕਣਾ ਤੇ ਮੋਹ ਦੀ ਫਾਹੀ ਕੱਟ ਲਈ।
ਜਿਹਨੇ ਬਾਣੀ ਸੁਣ ਲਈ, ਬਾਣੀ ਗਾਣੀ ਸ਼ੁਰੂ ਕਰ ਦਿੱਤੀ, ਜਿਹੜਾ ਬਾਣੀ ਪੜ੍ਹਦਾ ਹੈ, ਜਿਹੜਾ ਬਾਣੀ ਸੁਣਦਾ ਹੈ, ਮਹਾਰਾਜ ਕਹਿੰਦੇ ਉਸਨੇ ਆਪਣੇ ਅੰਦਰੋਂ ਭਟਕਣਾ ਤੇ ਮੋਹ ਦੀ ਫਾਹੀ ਕੱਟ ਲਈ, ਉਹ ਸੇਵਕ ਆਪਣੇ ਪ੍ਰਭੂ ਨੂੰ ਪਿਆਰਾ ਲੱਗਣ ਲੱਗ ਪਿਆ।
ਜਿਹਨੇ ਬਾਣੀ ਸੁਣ ਲਈ, ਬਾਣੀ ਗਾਣੀ ਸ਼ੁਰੂ ਕਰ ਦਿੱਤੀ। ਜਿਹੜਾ ਬਾਣੀ ਪੜ੍ਹਦਾ ਹੈ, ਜਿਹੜਾ ਬਾਣੀ ਸੁਣਦਾ ਹੈ, ਮਹਾਰਾਜ ਕਹਿੰਦੇ ਉਸਨੇ ਆਪਣੇ ਅੰਦਰੋਂ ਭਟਕਣਾ ਤੇ ਮੋਹ ਦੀ ਫਾਹੀ ਕੱਟ ਲਈ, ਉਹ ਸੇਵਕ ਆਪਣੇ ਪ੍ਰਭੂ ਨੂੰ ਪਿਆਰਾ ਲੱਗਣ ਲੱਗ ਪਿਆ।
ਮਤ ਕੋਈ ਜਾਣੋ ਅਵਰ ਕਛ, ਸਭ ਪ੍ਰਭ ਕੈ ਹਾਥ।
ਮਤ ਕੋਈ ਜਾਣੋ ਅਵਰ ਕਛ, ਮਹਾਰਾਜ ਕਹਿੰਦੇ ਪਰ ਇਹ ਭਾਈ ਕਿਤੇ ਇਹ ਨਾ ਸਮਝ ਲੈਣਾ ਕਿ ਇਹ ਜਿਹਾ ਆਤਮਿਕ ਆਨੰਦ ਮਾਣਨ ਵਾਸਤੇ ਸਾਡੇ ਜੀਵਨ ਦਾ ਕੋਈ ਹੋਰ ਚਾਰਾ ਚੱਲ ਸਕਦਾ ਹੈ।
ਮਤ ਕੋਈ ਜਾਣੋ ਅਵਰ ਕਛ, ਮਹਾਰਾਜ ਕਹਿੰਦੇ ਪਰ ਇਹ ਭਾਈ ਕਿਤੇ ਇਹ ਨਾ ਸਮਝ ਲੈਣਾ ਕਿ ਇਹ ਜਿਹਾ ਆਤਮਿਕ ਆਨੰਦ ਮਾਣਨ ਵਾਸਤੇ ਸਾਡੇ ਜੀਵਨ ਦਾ ਕੋਈ ਹੋਰ ਚਾਰਾ ਚੱਲ ਸਕਦਾ ਹੈ।
ਸਾਨੂੰ ਆਤਮਿਕ ਆਨੰਦ ਕਿਸੇ ਹੋਰ ਪਾਸੋਂ ਵੀ ਪ੍ਰਾਪਤ ਹੋ ਸਕਦਾ, ਜਿੱਥੇ ਮਰਜ਼ੀ ਭਟਕਦਾ ਫਿਰੀ ਜਾਈਂ।
ਸਾਨੂੰ ਆਤਮਿਕ ਆਨੰਦ ਕਿਸੇ ਹੋਰ ਪਾਸੋਂ ਵੀ ਪ੍ਰਾਪਤ ਹੋ ਸਕਦਾ, ਜਿੱਥੇ ਮਰਜ਼ੀ ਭਟਕਦਾ ਫਿਰੀ ਜਾਈਂ।
ਬਥੇਰਿਆਂ ਕੋਲ ਜਾਂਦੇ ਹਾਂ ਆਪਾਂ ਆਨੰਦ ਲੈਣ ਵਾਸਤੇ, ਸਾਡੀ ਆਤਮਾ ਨੂੰ ਸ਼ਾਂਤੀ ਮਿਲ ਜਾਵੇ।
ਬਥੇਰਿਆਂ ਕੋਲ ਜਾਂਦੇ ਹਾਂ ਆਪਾਂ ਆਨੰਦ ਲੈਣ ਵਾਸਤੇ, ਸਾਡੀ ਆਤਮਾ ਨੂੰ ਸ਼ਾਂਤੀ ਮਿਲ ਜਾਵੇ।
ਕੋਈ ਕਿਤੇ ਜਾਂਦਾ, ਕੋਈ ਕਿਸੇ ਸਿਆਣੇ ਕੋਲ ਜਾਂਦਾ, ਮਨ ਨੂੰ ਸ਼ਾਂਤੀ ਨਹੀਂ ਮਿਲਦੀ।
ਕੋਈ ਕਿਤੇ ਜਾਂਦਾ, ਕੋਈ ਕਿਸੇ ਸਿਆਣੇ ਕੋਲ ਜਾਂਦਾ, ਮਨ ਨੂੰ ਸ਼ਾਂਤੀ ਨਹੀਂ ਮਿਲਦੀ।
ਮਹਾਰਾਜ ਕਹਿੰਦੇ ਇਹ ਨਾ ਸਮਝ ਬੈਠੀ ਵੀ ਮੈਨੂੰ ਹੋਰ ਚਾਰਾ ਜੇ ਕਰਾਂਗਾ, ਹੋਰ ਪਾਸੇ ਮੈਂ ਜਾਵਾਂਗਾ, ਮੈਨੂੰ ਆਤਮਿਕ ਆਨੰਦ ਪ੍ਰਾਪਤ ਹੋਵੇਗਾ।
ਮਹਾਰਾਜ ਕਹਿੰਦੇ ਇਹ ਨਾ ਸਮਝ ਬੈਠੀ ਵੀ ਮੈਨੂੰ ਹੋਰ ਚਾਰਾ ਜੇ ਕਰਾਂਗਾ, ਹੋਰ ਪਾਸੇ ਮੈਂ ਜਾਵਾਂਗਾ, ਮੈਨੂੰ ਆਤਮਿਕ ਆਨੰਦ ਪ੍ਰਾਪਤ ਹੋਵੇਗਾ।
ਪਰ ਮਹਾਰਾਜ ਕਹਿੰਦੇ ਯਕੀਨ ਨਾਲ ਜਾਣੋ ਕਿ ਹਰੇਕ ਜੁਗਤ ਪਰਮਾਤਮਾ ਦੇ ਆਪਣੇ ਹੱਥ ਵਿੱਚ ਹੈ।
ਪਰ ਮਹਾਰਾਜ ਕਹਿੰਦੇ ਯਕੀਨ ਨਾਲ ਜਾਣੋ ਕਿ ਹਰੇਕ ਜੁਗਤ ਪਰਮਾਤਮਾ ਦੇ ਆਪਣੇ ਹੱਥ ਵਿੱਚ ਹੈ।
ਸਰਬ ਸੁਖ ਨਾਨਕ ਪਾਏ, ਸੰਗ ਸੰਤਨ ਸਾਥ।
ਮਹਾਰਾਜ ਕਹਿੰਦੇ ਉਹੀ ਸੇਵਕ ਸਾਰੇ ਸੁੱਖ ਪ੍ਰਾਪਤ ਕਰਦਾ ਹੈ ਜੋ ਸੰਤ ਜਨਾਂ ਦੀ ਸੰਗਤ ਵਿੱਚ ਰਹਿੰਦਾ ਹੈ, ਜੋ ਸੰਤ ਜਨਾਂ ਦੇ ਨਾਲ ਰਹਿੰਦਾ ਹੈ।
ਮਹਾਰਾਜ ਕਹਿੰਦੇ ਉਹੀ ਸੇਵਕ ਸਾਰੇ ਸੁੱਖ ਪ੍ਰਾਪਤ ਕਰਦਾ ਹੈ ਜੋ ਸੰਤ ਜਨਾਂ ਦੀ ਸੰਗਤ ਵਿੱਚ ਰਹਿੰਦਾ ਹੈ, ਜੋ ਸੰਤ ਜਨਾਂ ਦੇ ਨਾਲ ਰਹਿੰਦਾ ਹੈ।
ਉਹੀ ਸੇਵਕ ਮਹਾਰਾਜ ਕਹਿੰਦੇ ਸੁੱਖ ਪ੍ਰਾਪਤ ਕਰਦੇ ਹਨ।
ਉਹੀ ਸੇਵਕ ਮਹਾਰਾਜ ਕਹਿੰਦੇ ਸੁੱਖ ਪ੍ਰਾਪਤ ਕਰਦੇ ਹਨ।
ਜਿਹੜੇ ਸੰਤ ਜਨਾਂ ਦੀ ਸੰਗਤ ਵਿੱਚ ਰਹਿੰਦੇ ਨੇ, ਉਹ ਰੱਬ ਦੀ ਸੰਗਤ ਕਰਦੇ ਨੇ, ਗੁਰੂ ਦੀ ਸੰਗਤ ਕਰਦੇ ਨੇ ਤੇ ਸੰਤ ਜਨਾਂ ਦੇ ਨਾਲ ਰਹਿੰਦੇ ਹਨ।
ਜਿਹੜੇ ਸੰਤ ਜਨਾਂ ਦੀ ਸੰਗਤ ਵਿੱਚ ਰਹਿੰਦੇ ਨੇ, ਉਹ ਰੱਬ ਦੀ ਸੰਗਤ ਕਰਦੇ ਨੇ, ਗੁਰੂ ਦੀ ਸੰਗਤ ਕਰਦੇ ਨੇ ਤੇ ਸੰਤ ਜਨਾਂ ਦੇ ਨਾਲ ਰਹਿੰਦੇ ਹਨ।
ਗੱਜ ਕੇ ਆਖੋ ਸਤਨਾਮ।
ਗੱਜ ਕੇ ਆਖੋ ਸਤਿਨਾਮ।
ਵਾਹਿਗੁਰੂ।
ਇਸ ਕਰਕੇ ਮਹਾਰਾਜ ਕਹਿੰਦੇ ਮਤ ਕੋਈ ਜਾਣੋ ਅਵਰ ਕਛ,
ਇਸੇ ਕਰਕੇ ਮਹਾਰਾਜ ਕਹਿੰਦੇ ਮਤ ਕੋਈ ਜਾਣੋ ਅਵਰ ਕਛ,
ਸਭ ਪ੍ਰਭ ਕੈ ਹਾਥ। ਸਰਬ ਸੂਖ ਨਾਨਕ ਪਾਏ, ਸੰਗ ਸੰਤਨ ਸਾਥ।